ਵਾਹਿਗੁਰੂ ਸਾਹਿਬ ਜੀ। ਸੁਣ ਯਾਰ ਹਮਾਰੇ ਸੱਜਣ, ਇਕ ਕਰੋ ਬੇਨੰਤੀਆ। ਤਿਸ ਮੋਹਨ ਲਾਲ ਪਿਆਰੇ, ਹਉ ਫਿਰੋਂ ਖੋਜੰਤੀਆ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਇਕ ਭੋਰੀ ਦਰਸ਼ਨ ਦੀਜੈ। ਨੈਣ ਹਮਾਰੇ ਪ੍ਰੇ ਰੰਗ ਰੰਗਾਰੇ, ਇਕ ਤਿਲ ਭੀ ਨਾ ਧੀਰੀਜੈ। ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ। ਹਉ ਸੰਮਲ ਥਕੀ ਜੀ। ਉਹ ਕਦੇ ਨ ਬੋਲੇ ਕੌਰਾ, ਕੌੜਾ ਬੋਲ ਨ ਜਾਣੈ ਪੂਰਨ ਭਗਵਾਨੈ। ਔਗਣ ਕੋ ਨਾ ਚਿਤਾਰੇ। ਪਤਿਤ ਪਾਵਨ ਹਰ ਬਿਰਦ ਸਦਾਏ। ਇਕ ਤਿਲ ਨਹੀਂ ਪੰਨੈ ਕਾਲੇ। ਜੁਗੋ ਜੁਗ ਅਟਲ ਚਵਰ ਤਖਤਾਂ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਕਮਲਾਂ ਵਿੱਚ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ। ਆਪ ਸਾਰੀਆਂ ਹੀ ਸੰਗਤਾਂ ਵਡਭਾਗੀ ਹੋ, ਧੰਨਤਾ ਦੇ ਪਾਤਰ ਹੋ, ਜੋ ਅੰਮ੍ਰਿਤ ਵੇਲੇ ਨੂੰ ਮੁੱਖ ਰੱਖ ਕੇ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲੀਆਂ ਤੇ ਸਕਾਰਥੀਆਂ ਬਣਾਉਣ ਦਾ ਯਤਨ ਕਰ ਰਹੇ ਹੋ। ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਵੀ ਸਰੀਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠੇ ਹਾਂ ਜਾਂ ਜਿੰਨੇ ਵੀ ਸਰੀਰ ਘਰਾਂ ਦੇ ਵਿੱਚ ਬੈਠ ਕੇ ਸੁਰਤ ਕਰਕੇ ਗੁਰੂ ਦੇ ਸ਼ਬਦ ਨਾਲ ਵਿਚਾਰ ਨਾਲ ਜੁੜੇ ਨੇ, ਮਨ ਦੀ ਪਵਿੱਤਰਤਾ ਵਾਸਤੇ ਆਪਾਂ ਸਾਰੇ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅੱਗੇ ਭਾਵੇਂ ਆਪਾਂ ਲੜੀਵਾਰ ਕਥਾ ਵਿਚਾਰ ਸਰਵਣ ਕਰਦੇ ਹਾਂ, ਪਰ ਆਪ ਜੀ ਨੂੰ ਪਤਾ ਹੈ ਸੰਗਰਾਂਦ ਵਾਲੇ ਦਿਨ ਜੋ ਗੁਰੂ ਸਾਹਿਬ ਜੀ ਬਾਰਾਂ ਮਾਹਾਂ ਦੀ ਬਾਣੀ ਦੇ ਵਿੱਚ ਮਹੀਨਿਆਂ ਦੇ ਸ਼ਬਦਾਂ ਦੀ ਦਾਤ ਬਖਸ਼ਿਸ਼ ਕਰਦੇ ਨੇ, ਆਪਾਂ ਸੰਗਰਾਂਦ ਵਾਲੇ ਦਿਨ ਮਹੀਨੇ ਦੀ ਵਿਚਾਰ ਕਰਦੇ ਹਾਂ। ਤਾਂ ਅੱਜ ਅੱਸੂ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ। ਆਓ ਆਪਾਂ ਗੁਰੂ ਸਾਹਿਬ ਜੀ ਦਾ ਬਾਰਾਂ ਮਾਹ ਦੀ ਬਾਣੀ ਵਿੱਚੋਂ ਸ਼ਬਦ ਪੜ੍ਹ ਲਈਏ ਕਿ ਗੁਰੂ ਸਾਹਿਬ ਜੀ ਅੱਸੂ ਦੇ ਮਹੀਨੇ ਵਿੱਚ ਸਾਨੂੰ ਕੀ ਬਖਸ਼ਿਸ਼ ਕਰ ਰਹੇ ਨੇ, ਕੀ ਹੁਕਮ ਕਰ ਰਹੇ ਨੇ। ਆਓ ਆਪਾਂ ਸਾਰੇ ਰਲ ਕੇ ਪਹਿਲਾਂ ਸ਼ਬਦ ਪੜ੍ਹੀਏ। ਸਾਰੀ ਸੰਗਤ ਨੇ ਭਾਈ ਰਸਨਾ ਨੂੰ ਪਵਿੱਤਰ ਕਰਨਾ ਜੀ। ਅਸੁਨ ਪ੍ਰੇਮ ਉਮਾਹੜਾ
ਪ੍ਰੇਮ ਉਮਾਹੜਾ
ਕਿਉ ਮਿਲੀਐ ਹਰ ਜਾਏ,
ਕਿਉ ਮਿਲਿਐ ਹਰ ਜਾਏ।
ਮਨ ਤਨ ਪਿਆਸ ਦਰਸ਼ਨ ਘਣੀ,
ਮਨ ਤਨ ਪਿਆਸ ਦਰਸ਼ਨ ਘਣੀ,
ਕੋਈ ਆਨ ਮਿਲਾਵੈ ਮਾਏ।
ਕੋਈ ਆਣ ਮਿਲਾਵੈ ਮਾਏ।
ਸੰਤ ਸਹਾਈ ਪ੍ਰੇਮ ਕੀ,
ਸੰਤ ਸਹਾਈ ਪ੍ਰੇਮ ਕੀ,
ਹਉ ਤਿਨ ਕੈ ਲਾਗਾ ਪਾਏ।
ਹਉ ਤਿਨ ਕੈ ਲਾਗਾ ਪਾਏ।
ਵਿਨ ਪ੍ਰਭ ਕਿਉ ਸੁਖ ਪਾਈਐ,
ਬਿਨ ਪ੍ਰਭ ਕਿਉ ਸੁਖ ਪਾਈਐ,
ਦੂਜੀ ਨਾਹੀ ਜਾਏ।
ਦੂਜੀ ਨਾਹੀ ਜਾਹੀ।
ਜਿਨੀ ਚਾਖਿਆ ਪ੍ਰੇਮ ਰਸ,
ਜਿਨੀ ਚਾਖਿਆ ਪ੍ਰੇਮ ਰਸ,
ਸੇ ਤ੍ਰਿਪਤ ਰਹੇ ਆਘਾਏ।
ਸੇ ਤ੍ਰਿਪਤ ਰਹੇ ਅਘਾਏ।
ਆਪ ਤਿਆਗ ਬਿਨਤੀ ਕਰਹਿ,
ਆਪ ਤਿਆਗ ਬਿਨਤੀ ਕਰੈ,
ਲੇਹੋ ਪ੍ਰਭੂ ਲੜ ਲਾਏ।
ਲੇਹੋ ਪ੍ਰਭੂ ਲੜ ਲਾਏ।
ਜੋ ਹਰ ਕੰਤ ਮਿਲਾਈਆ,
ਜੋ ਹਰ ਕੰਤ ਮਿਲਾਹੀਆ,
ਸੇ ਵਿਛੁੜ ਕਤਹਿ ਨਾ ਜਾਏ।
ਸੇ ਵਿਛੜ ਕਤਹਿ ਨਾ ਜਾਹੀ।
ਪ੍ਰਭ ਵਿਣ ਦੂਜਾ ਕੋ ਨਹੀਂ,
ਪ੍ਰਭ ਬਿਨ ਦੂਜਾ ਕੋ ਨਹੀਂ,
ਨਾਨਕ ਹਰ ਸਰਨਾਏ।
ਨਾਨਕ ਹਰ ਸਰਨਾਏ।
ਅਸੂ ਸੁਖੀ ਵਸੰਦੀਆ,
ਅਸੂ ਸੁਖੀ ਵਸੰਦਿਆ,
ਜਿਨਾ ਮਇਆ ਹਰ ਰਾਏ।
ਜਿਨਾ ਮਿਆ ਹਰ ਰਾਏ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਬਾਰਾਂ ਮਾਹਾਂ ਦੀ ਬਾਣੀ ਦੇ ਵਿੱਚ ਇਹ ਸਾਨੂੰ ਅੱਸੂ ਦੇ ਮਹੀਨੇ ਦੇ ਬਾਬਤ ਸ਼ਬਦ ਬਖਸ਼ਿਸ਼ ਕਰ ਰਹੇ ਨੇ। ਮਹਾਰਾਜ ਜੀ ਸ਼ਬਦ ਦੀ ਆਰੰਭਤਾ ਕਰਦੇ ਨੇ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਉਮਾਹੜਾ ਕਹਿੰਦੇ ਨੇ ਉਛਾਲੇ ਨੂੰ। ਜਿਵੇਂ ਗੁਰੂ ਸਾਹਿਬ ਜੀ ਉਦਾਹਰਨ ਦਿੰਦੇ ਨੇ, ਇੱਕ ਰੱਬ ਦੇ ਪਿਆਰੇ ਦੇ ਮਨ ਦੀ ਤੜਫ ਹੈ ਜਿਹੜੀ, ਉਹ ਅੱਜ ਦੇ ਸ਼ਬਦ ਵਿੱਚ ਬਿਆਨ ਕਰਦੇ ਨੇ ਵੀ ਕਿੱਦਾਂ ਦੀ ਤੜਫ ਹੋਣੀ ਚਾਹੀਦੀ ਆ ਗੁਰੂ ਦੇ ਬਾਬਤ ਸਿੱਖ ਦੇ ਅੰਦਰ, ਪਰਮਾਤਮਾ ਦੇ ਬਾਬਤ ਗੁਰਸਿੱਖ ਦੇ ਅੰਦਰ ਕਿੱਦਾਂ ਦਾ ਪ੍ਰੇਮ ਹੋਵੇ, ਕਿੱਦਾਂ ਦਾ ਚਾਅ ਹੋਵੇ, ਕਿੰਨਾ ਉਹਦੇ ਅੰਦਰ ਖੁਸ਼ੀ ਹੋਵੇ, ਕਿੰਨਾ ਕੁ ਉਹਦੇ ਅੰਦਰ ਉਛਾਲਾ ਉਮਾੜਾ ਹੋਵੇ ਪਰਮੇਸ਼ਰ ਨੂੰ ਮਿਲਣ ਦਾ। ਤਾਂ ਮਹਾਰਾਜ ਜੀ ਬਚਨ ਕਰਦੇ ਨੇ, ਅਸੁਨ ਪ੍ਰੇਮ ਉਮਾਹੜਾ।
ਜਿਹੜਾ ਪ੍ਰੇਮ ਸ਼ਬਦ ਵਰਤਿਆ ਗੁਰੂ ਸਾਹਿਬ ਜੀ ਨੇ, ਪ੍ਰੇਮ ਹੈ ਜਿਹੜੀ ਸੰਸਾਰ ਦੀ ਹਰੇਕ ਸ਼ੈ ਅਸੀਂ ਖਰੀਦ ਸਕਦੇ ਹਾਂ ਮਾਇਆ ਨਾਲ, ਪੈਸੇ ਨਾਲ, ਧਨ ਨਾਲ, ਪਰ ਪ੍ਰੇਮ ਹੈ ਜਿਹੜੀ ਇਹ ਇੱਕ ਐਸੀ ਵਸਤੂ ਹੈ, ਇਹਨੂੰ ਕਿਸੇ ਵੀ ਕੀਮਤ ਤੇ ਖਰੀਦਿਆ ਨਹੀਂ ਜਾ ਸਕਦਾ, ਕਿਸੇ ਵੀ ਮੁੱਲ ਤੇ ਖਰੀਦਿਆ ਨਹੀਂ ਜਾ ਸਕਦਾ। ਇਹ ਤੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ, ਜੇ ਪ੍ਰੇਮ ਬਖਸ਼ਿਸ਼ ਕਰ ਦੇਣ ਤਾਂ ਸਿੱਖ ਹੈ ਜਿਹੜਾ ਆਪਣੇ ਗੁਰੂ ਨਾਲ, ਆਪਣੇ ਮੁਰਸ਼ਿਦ ਨਾਲ ਮਿਲਾਪ ਕਰ ਸਕਦਾ ਹੈ। ਉਮਾਹੜੇ ਦਾ ਅਤਲ ਮਤਲਬ ਹੁੰਦਾ ਹੈ ਉਛਾਲਾ ਜਾਂ ਚਾਅ ਕਹਿ ਸਕਦੇ ਹਾਂ, ਚਾਅ ਹੋਣਾ ਆਪਣੇ ਅੰਦਰ ਉਸ ਪਰਮੇਸ਼ਰ ਦੇ ਮਿਲਾਪ ਦਾ। ਤਾਂ ਮਹਾਰਾਜ ਕਹਿੰਦੇ ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਗੁਰਸਿੱਖ ਦੇ ਅੰਦਰ ਪ੍ਰੇਮ ਹੋਵੇ ਗੁਰੂ ਨਾਲ ਮਿਲਾਪ ਕਰਨ ਦਾ, ਪਰਮੇਸ਼ਰ ਨਾਲ ਮਿਲਾਪ ਕਰਨ ਦਾ, ਤਾਂ ਕਿਵੇਂ ਮਿਲੇਗਾ ਗੁਰਸਿੱਖ ਪਰਮੇਸ਼ਰ ਨੂੰ, ਕਿਵੇਂ ਮਾਲਕ ਦੇ ਨਾਲ ਮਿਲਾਪ ਹੋਵੇਗਾ? ਮਹਾਰਾਜ ਜੀ ਕਹਿੰਦੇ ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ। ਪ੍ਰੇਮ ਹੋਵੇ ਸਿੱਖ ਦੇ ਅੰਦਰ ਫਿਰ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਏ। ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਬੜੇ ਸੋਹਣੇ ਬਚਨ ਲਿਖਦੇ ਨੇ, ਤਿੰਨ ਤਰ੍ਹਾਂ ਦੀਆਂ ਉਦਾਹਰਨਾਂ ਦਿੰਦੇ ਨੇ ਭਾਈ ਗੁਰਦਾਸ ਜੀ ਵੀ ਸਿੱਖ ਦੇ ਅੰਦਰ ਪ੍ਰੀਤੀ ਕਿੱਦਾਂ ਦੀ ਹੋਣੀ ਚਾਹੀਦੀ ਹੈ। ਭਾਈ ਗੁਰਦਾਸ ਜੀ ਆਪਣੇ ਕਵਿਤਾਂ ਦੇ ਅੰਦਰ ਲਿਖਦੇ ਨੇ, ਦੀਪਕ ਪੈ ਆਵਤ ਪਤੰਗ ਪ੍ਰੀਤ ਰੀਤ ਲਗ, ਦੀਪ ਕਰ ਮਹਾ ਵਿਪਰੀਤ ਮਿਲੇ ਜਾਰ ਹੈ। ਕਹਿੰਦੇ ਕਿਤੇ ਦੀਵਾ ਜਗਦਾ ਹੋਵੇ ਹਨੇਰੇ ਦੇ ਵਿੱਚ, ਦੀਪਕ ਕਹਿੰਦੇ ਨੇ ਦੀਵੇ ਨੂੰ, ਦੀਪਕ ਪੈ ਆਵਤ ਪਤੰਗ ਪ੍ਰੀਤ ਰੀਤ ਲਗ, ਕਹਿੰਦੇ ਹਨੇਰੇ ਦੇ ਵਿੱਚ ਦੀਵਾ ਜਗਦਾ ਹੋਵੇ ਤੇ ਪਤੰਗਾ ਕੋਹਾਂ ਵਾਟਾਂ ਤੋਂ ਚੱਲ ਕੇ ਉਸ ਦੀਵੇ ਦੀ ਰੋਸ਼ਨੀ ਤੇ ਚਾਨਣ ਤੇ ਆ ਜਾਂਦਾ ਏ। ਔਰ ਜਿਸ ਦੀਵੇ ਦੀ ਲਾਟ ਤੇ ਰੋਸ਼ਨੀ ਤੇ ਉਹ ਪਤੰਗਾ ਆਉਂਦਾ, ਨਾਲੇ ਉਹਨੂੰ ਪਤਾ ਵੀ ਇਹ ਮੇਰੀ ਮੌਤ ਹੈ। ਪਹਿਲਾਂ ਤਾਂ ਉਹਦੇ ਆਲੇ ਦੁਆਲੇ ਘੁੰਮੀ ਜਾਂਦਾ, ਲਾਟ ਦੇ ਅੱਗ ਦੇ ਆਲੇ ਦੁਆਲੇ ਘੁੰਮੀ ਜਾਂਦਾ, ਚਾਨਣ ਦੇ ਆਲੇ ਦੁਆਲੇ ਘੁੰਮੀ ਜਾਂਦਾ, ਪਰ ਜਦੋਂ ਉਹਨੂੰ ਮਿਲਣ ਦਾ ਦਿਲ ਕਰਦਾ, ਉਹਦਾ ਅੱਗ ਦੇ ਵਿੱਚ ਵੱਜਦਾ ਤੇ ਉਹਦੀ ਮੌਤ ਹੋ ਜਾਂਦੀ, ਸੜ ਜਾਂਦਾ, ਖਤਮ ਹੋ ਜਾਂਦਾ। ਦੀਪ ਕਰ ਮਹਾ ਵਿਪਰੀਤ ਮਿਲੇ ਜਾਰ ਹੈ। ਪਤੰਗੇ ਨੂੰ ਇਸ ਗੱਲ ਦਾ ਪਤਾ ਕਿ ਜੇ ਮੈਂ ਇਹਦੇ ਨੇੜੇ ਗਿਆ ਤੇ ਮੇਰੀ ਮੌਤ ਹੈ, ਪਰ ਉਹਦੇ ਨੇੜੇ ਜਾਣਾ ਬੰਦ ਨਹੀਂ ਕਰਦਾ ਪਤੰਗਾ। ਪਹਿਲੀ ਉਦਾਹਰਣ ਇਹ ਦਿੱਤੀ ਆ ਭਾਈ ਗੁਰਦਾਸ ਜੀ ਨੇ। ਦੂਜੀ ਉਦਾਹਰਨ ਦਿੰਦੇ ਨੇ ਭਾਈ ਗੁਰਦਾਸ ਜੀ, ਅਲ ਚੱਲ ਆਵਤ ਕਮਲ ਪੈ ਸਨੇਹ ਕਰ, ਕਮਲ ਸੰਪਟ ਬਾਂਧ ਪ੍ਰਾਨ ਪਰਹਾਰ ਹੈ।
ਕਹਿੰਦੇ ਕਮਲ ਦਾ ਫੁੱਲ ਹੈ ਜਿਹੜਾ, ਉਹ ਸੂਰਜ ਚੜ੍ਹਨ ਤੇ ਖਿੜਦਾ ਹੈ ਤੇ ਸੂਰਜ ਛਿਪ ਜਾਣ ਤੇ ਉਸ ਆਪਣੇ ਆਪ ਬੰਦ ਹੋ ਜਾਂਦਾ ਹੈ। ਔਰ ਭੌਰਾ ਏ ਜਿਹੜਾ, ਉਹ ਕਮਲ ਦੇ ਫੁੱਲ ਤੇ ਆ ਕੇ ਬਹਿੰਦਾ, ਉਹਦੀ ਪ੍ਰੀਤੀ ਹੈ ਕਮਲ ਦੇ ਫੁੱਲ ਨਾਲ। ਭੌਰੇ ਨੂੰ ਐਦਾਂ ਵੀ ਇਹ ਇਸ ਇਹਦੇ ਵਿੱਚ ਮੈਂ ਸਦਾ ਲਈ ਰਹਿਣਾ ਵਾਂ। ਜਦੋਂ ਬਹਿੰਦਾ ਕਮਲ ਦੇ ਫੁੱਲ ਤੇ ਆ ਕੇ, ਤਾਂ ਸੂਰਜ ਜਦੋਂ ਛਿਪਦਾ ਤਾਂ ਉਹ ਬੰਦ ਹੋ ਜਾਂਦਾ ਉਸ ਕਮਲ ਦੇ ਫੁੱਲ ਦੇ ਅੰਦਰ ਹੀ, ਤਾਂ ਭੌਰਾ ਅੰਦਰ ਹੀ ਖਤਮ ਹੋ ਜਾਂਦਾ। ਭੌਰੇ ਨੂੰ ਪਤਾ ਵੀ ਇਹ ਮੇਰੀ ਮੌਤ ਹੈ, ਪਰ ਫਿਰ ਵੀ ਫੁੱਲ ਦੇ ਕੋਲ ਜਾਣਾ ਨਹੀਂ ਛੱਡਦਾ। ਦੂਜੀ ਉਦਾਹਰਨ ਇਹ ਹੈ। ਤਾਂ ਤੀਸਰੀ ਉਦਾਹਰਨ ਭਾਈ ਗੁਰਦਾਸ ਜੀ ਦਿੰਦੇ ਨੇ, ਮਨ ਬਚ ਕਰਮ ਜਲ ਮੀਨ ਲਿਵ ਲੀਨ ਗਤ, ਬਿਸ਼ਰਤ ਰਾਖ ਨਾ ਸਕਤ ਗੈ ਡਾਰ ਹੈ। ਮੱਛੀ ਦੀ ਉਦਾਹਰਨ ਦਿੰਦੇ ਨੇ ਤੀਸਰੀ ਭਾਈ ਗੁਰਦਾਸ, ਕਹਿੰਦੇ ਮੱਛੀ ਪਾਣੀ ਦੇ ਵਿੱਚ ਰਹਿੰਦੀ ਹੈ, ਔਰ ਮੱਛੀ ਜਦੋਂ ਪਾਣੀ ਵਿੱਚ ਰਹਿੰਦੀ ਹੈ, ਜਿਉਂਦੀ ਵੀ ਪਾਣੀ ਦੇ ਸਹਾਰੇ ਹੀ ਹੈ, ਸਾਰੀ ਜ਼ਿੰਦਗੀ ਪਾਣੀ ਦੇ ਲੇਖੇ ਲਾ ਦਿੰਦੀ ਹੈ। ਤੇ ਪਰ ਕਹਿੰਦੇ ਜਦੋਂ ਕੋਈ ਬਦਕ ਆਉਂਦਾ, ਸ਼ਿਕਾਰੀ ਆਉਂਦਾ, ਜਾਲ ਪਾ ਕੇ ਮੱਛੀ ਨੂੰ ਫੜ ਕੇ ਲੈ ਜਾਂਦਾ, ਖਤਮ ਕਰ ਦਿੰਦਾ ਏ। ਹਾਲਾਂਕਿ ਮੱਛੀ ਨੂੰ ਪਤਾ ਵੀ ਇਹ ਮੇਰੀ ਮੌਤ ਹੈ ਪਾਣੀ, ਪਰ ਫਿਰ ਵੀ ਉਹਦੇ ਨਾਲ ਪ੍ਰੀਤੀ ਕਰਦੀ ਹੈ, ਕਿਉਂਕਿ ਪਾਣੀ ਨੇ ਸਹਾਰਾ ਦਿੱਤਾ, ਜਾਲ ਪਾਉਣ ਦਿੱਤਾ ਆਪਣੇ ਅੰਦਰ ਬਦਕ ਨੂੰ, ਸ਼ਿਕਾਰੀ ਨੂੰ। ਪਾਣੀ ਮੱਛੀ ਦੀ ਮੌਤ ਦਾ ਕਾਰਨ ਬਣਦਾ ਏ, ਮੱਛੀ ਫਿਰ ਵੀ ਉਹਦੇ ਨਾਲ ਪ੍ਰੀਤੀ ਕਰਦੀ ਹੈ, ਪ੍ਰੇਮ ਤੋੜਦੀ ਨਹੀਂ। ਤਿੰਨ ਉਦਾਹਰਨਾਂ ਦੇ ਕੇ ਚੌਥੀ ਉਦਾਹਰਨ ਗੁਰਸਿੱਖ ਦੇ ਬਾਬਤ ਬਚਨ ਕਰਦੇ ਨੇ ਭਾਈ ਗੁਰਦਾਸ ਜੀ। ਕਹਿੰਦੇ ਨੇ, ਦੁਖਦਾਈ ਪ੍ਰੀਤ ਕੀ ਪ੍ਰਤੀਤ ਕੈ ਮਰੈ ਨਾ ਟਰੈ, ਗੁਰਸਿੱਖ ਸੁਖਦਾਈ ਪ੍ਰੀਤ ਕਿਉ ਵਿਸਾਰ ਹੈ। ਭਾਈ ਗੁਰਦਾਸ ਜੀ ਕਹਿੰਦੇ ਤਿੰਨ ਉਦਾਹਰਨਾਂ ਦਿੱਤੀਆਂ ਨੇ ਉੱਪਰ, ਕੋਈ ਪ੍ਰੇਮ ਨਹੀਂ ਛੱਡਦਾ, ਭਾਵੇਂ ਮੌਤ ਆ ਜਾਵੇ ਉਹਨਾਂ ਨੂੰ, ਪਰ ਉਹਨਾਂ ਉਹ ਆਪਣੇ ਪ੍ਰੇਮ ਆਪਣੇ ਪਿਆਰੇ ਦੇ ਕੋਲ ਜਾਣਾ ਬੰਦ ਨਹੀਂ ਕਰਦੇ। ਪਰ ਮਹਾਰਾਜ ਕਹਿੰਦੇ, ਭਾਈ ਗੁਰਦਾਸ ਜੀ ਕਹਿੰਦੇ, ਗੁਰੂ ਦੇ ਸਿੱਖ ਤੇ ਥੋੜਾ ਬਹੁਤਾ ਦੁੱਖ ਆ ਜੇ, ਬਿਪਤਾ ਪੈ ਜੇ, ਗੁਰੂ ਨਾਲੋਂ ਪਰਮੇਸ਼ਰ ਨਾਲੋਂ ਪ੍ਰੀਤੀ ਤੋੜ ਕੇ ਕਿਸੇ ਹੋਰ ਦੇ ਲੜ ਲੱਗ ਜਾਂਦਾ ਹੈ। ਤਾਂ ਜਿਹਨੇ ਖਸਮ ਨੂੰ ਵਿਸਾਰ ਕੇ ਪਰਮੇਸ਼ਰ ਨੂੰ ਭੁਲਾ ਕੇ ਦੂਜੇ ਨਾਲ ਪ੍ਰੇਮ ਪਾਇਆ, ਖਸਮ ਵਿਸਾਰ ਦੂਜੈ ਲੱਗੇ ਡੁੱਬੇ ਸੇ ਵਣਜਾਰਿਆ। ਤਾਂ ਮਹਾਰਾਜ ਕਹਿੰਦੇ ਇਹ ਡੁੱਬਣ ਦੀਆਂ ਰੀਤਾਂ ਅਸੀਂ ਖੁਦ ਕਰਦੇ ਹਾਂ ਜੀਵਨ ਦੇ ਵਿੱਚ। ਇੱਥੇ ਮਹਾਰਾਜ ਜੀ ਅੱਸੂ ਦੇ ਮਹੀਨੇ ਬਾਬਤ ਸਾਨੂੰ ਸ਼ਬਦ ਆਰੰਭ ਕਰਦੇ ਨੇ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ।
ਕਹਿੰਦੇ ਸਿੱਖਾ ਜੇ ਤੂੰ ਗੁਰੂ ਨਾਲ ਪਰਮੇਸ਼ਰ ਨਾਲ ਮਿਲਾਪ ਕਰਨਾ ਤੇ ਇਹ ਜਿਹੜੀਆਂ ਤਿੰਨ ਉਦਾਹਰਨਾਂ ਭਾਈ ਗੁਰਦਾਸ ਜੀ ਦਿੰਦੇ ਨੇ, ਇਹ ਤੂੰ ਸਿੱਖਿਆ ਲੈ ਲੈ ਵੀ ਭੌਰਾ ਜਿਹੜਾ, ਪਤੰਗਾ ਜਿਹੜਾ ਤੇ ਮੱਛੀ ਹੈ, ਇਹਨਾਂ ਦੀ ਪ੍ਰੀਤੀ ਬੜੀ ਹੁੰਦੀ ਹੈ ਆਪਣੇ ਪਿਆਰਿਆਂ ਨਾਲ, ਪਰ ਛੱਡਦੇ ਨਹੀਂ ਪ੍ਰੀਤੀ, ਭਾਵੇਂ ਜਾਨ ਦੇਣੀ ਪਵੇ ਉਹਨਾਂ ਨੂੰ। ਪਰ ਸਿੱਖਾ ਤੂੰ ਪਤਾ ਨਹੀਂ ਕਿਹੜੇ ਆਪਣੇ ਦਿਲ ਤੇ ਪੱਥਰ ਰੱਖੀ ਬੈਠਾ ਵੀ ਗੁਰੂ ਨੂੰ ਛੱਡ ਕੇ ਕਦੇ ਕਿਸੇ ਪਾਸੇ ਦੌੜਦਾ, ਕਦੇ ਕਿਸੇ ਪਾਸੇ ਦੌੜਦਾ। ਤੇਰੇ ਅੰਦਰ ਦਿਲੋਂ ਪ੍ਰੇਮ ਹੋਵੇ, ਮਨ ਤਨ ਪਿਆਸ ਦਰਸ਼ਨ ਘਣੀ, ਪਿਆਸ ਹੋਵੇ ਗੁਰੂ ਦੇ ਮਿਲਾਪ ਦੀ। ਘਣੀ, ਘਣੀ ਦਾ ਮਤਲਬ ਹੁੰਦਾ ਬਹੁਤ ਜ਼ਿਆਦੇ, ਜਿਹਦਾ ਕੋਈ ਨਾਪ ਤੋਲ ਹੀ ਨਾ ਹੋਵੇ, ਇੰਨੀ ਕੁ ਪਿਆਸ ਹੋਵੇ। ਤਾਂ ਮਹਾਰਾਜ ਜੀ ਕਹਿੰਦੇ ਕੋਈ ਆਣ ਮਿਲਾਵੈ ਮਾਏ। ਮਾਏ ਸ਼ਬਦ ਮਾਂ ਵਾਸਤੇ ਵਰਤਿਆ ਏ। ਬੰਦਾ ਭਾਵੇਂ ਦੁੱਖ ਵਿੱਚ ਹੋਵੇ, ਭਾਵੇਂ ਸੁੱਖ ਵਿੱਚ ਹੋਵੇ, ਸਭ ਨਾਲੋਂ ਪਹਿਲਾਂ ਆਪਣੀ ਮਾਂ ਨੂੰ ਚੇਤੇ ਕਰਦਾ ਏ। ਤਾਂ ਮਹਾਰਾਜ ਜੀ ਕਹਿੰਦੇ ਕੋਈ ਐਸਾ ਹੋਵੇ ਜਿਹੜਾ ਮੈਨੂੰ ਉਸ ਪਰਮੇਸ਼ਰ ਦੇ ਨਾਲ ਮਿਲਾਪ ਕਰਾ ਦੇਵੇ। ਤਾਂ ਸਵਾਲ ਖੜਾ ਹੁੰਦਾ, ਪਰਮੇਸ਼ਰ ਨਾਲ ਕੌਣ ਮਿਲਾਏਗਾ, ਕੌਣ ਮਿਲਾਪ ਕਰਾਏਗਾ? ਅਗਲੀ ਪੰਕਤੀ ਵਿੱਚ ਮਹਾਰਾਜ ਜੀ ਕਹਿੰਦੇ ਨੇ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਪਾਏ ਦਾ ਇੱਥੇ ਅਰਥ ਕਰਾਂਗੇ ਪੈਰੀ ਲੱਗਣਾ, ਚਰਨੀ ਲੱਗਣਾ। ਹੁਣ ਕਿਹੜੇ ਮਹਾਰਾਜ ਤੇ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਬੰਦਗੀ ਕਰਨ ਵਾਲੇ, ਭਗਤੀ ਕਰਨ ਵਾਲੇ ਸੰਤ ਜਨ ਨੇ, ਉਹ ਤੇਰੇ ਅੰਦਰ ਪ੍ਰੇਮ ਪੈਦਾ ਕਰਨਗੇ। ਜੁੜੇ ਹੋਣ ਨਾਮ ਨਾਲ, ਸੱਚ ਨਾਲ ਜੁੜੇ ਹੋਣ, ਉਹਨਾਂ ਸੰਤਾਂ ਦੀ ਗੱਲ ਕਰ ਰਹੇ ਨੇ। ਜਿਵੇਂ ਗੁਰਬਾਣੀ 'ਚ ਕਿੰਨੇ ਸੰਤ ਭਗਤ ਬੈਠੇ ਨੇ, ਜਿਨ੍ਹਾਂ ਦਾ ਮਨ ਸ਼ਾਂਤ ਹੈ ਉਸੇ ਨੂੰ ਸੰਤ ਕਹਿੰਦੇ ਆ। ਤਾਂ ਮਹਾਰਾਜ ਕਹਿੰਦੇ ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਉਹ ਬੰਦਿਆ, ਜਦੋਂ ਤੂੰ ਰੱਬ ਦੇ ਪਿਆਰੇ ਬੰਦਗੀ ਵਾਲਿਆਂ ਦੇ ਚਰਨੀ ਜੁੜੇਗਾ, ਉਹਨਾਂ ਨੇ ਤੇਰੇ ਅੰਦਰ ਪ੍ਰੇਮ ਪੈਦਾ ਕਰਨਾ ਏ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਕਹਿੰਦੇ ਜ਼ਿੰਦਗੀ ਵਿੱਚ ਪਰਮੇਸ਼ਰ ਤੋਂ ਬਿਨਾਂ, ਮਾਲਕ ਤੋਂ ਬਿਨਾਂ, ਵਾਹਿਗੁਰੂ ਤੋਂ ਬਿਨਾਂ ਤੇਰੀ ਜੀਵਨ ਵਿੱਚ ਸੁੱਖ ਨਹੀਂ ਆ ਸਕਦਾ। ਵਿਨ ਪ੍ਰਭ ਕਿਉ ਸੁਖ ਪਾਈਐ, ਕਿਵੇਂ ਸੁੱਖ ਪਾ ਸਕੇਗਾ? ਕਹਿਣ ਤੋਂ ਭਾਵ ਗੁਰੂ ਸਾਹਿਬ ਕਹਿੰਦੇ ਨਹੀਂ ਸੁੱਖ ਮਿਲ ਸਕਦਾ ਤੈਨੂੰ ਗੁਰੂ ਤੋਂ ਬਿਨਾਂ। ਦੂਜੀ ਨਾਹੀ ਜਾਏ। ਮਹਾਰਾਜ ਜੀ ਕਹਿੰਦੇ ਪਰਮੇਸ਼ਰ ਨੂੰ ਵਿਸਾਰ ਕੇ ਜਿੱਥੇ ਮਰਜ਼ੀ ਤੂੰ ਭਟਕਦਾ ਫਿਰ, ਤੈਨੂੰ ਸੁੱਖ ਨਹੀਂ ਮਿਲਣਾ ਜੀਵਨ ਦੇ ਵਿੱਚ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਅੱਗੇ ਕਹਿੰਦੇ ਨੇ ਜਿਨ੍ਹਾਂ ਨੇ ਉਸ ਪਰਮੇਸ਼ਰ ਦੇ ਨਾਮ ਨੂੰ, ਪ੍ਰੇਮ ਨੂੰ, ਰਸ ਨੂੰ ਚੱਖਿਆ ਹੈ, ਮਾਣਿਆ ਹੈ ਰਸ ਨੂੰ, ਨਾਮ ਦੇ ਰਸ ਨੂੰ, ਤਾਂ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਦੀ ਬਰਕਤ ਨਾਲ ਪੂਰਨ ਤੌਰ ਤੇ ਬੰਦਾ ਰੱਜ ਜਾਂਦਾ ਏ। ਤ੍ਰਿਪਤ ਰਹੇ ਆਘਾਏ, ਆਘਾਏ ਦਾ ਮਤਲਬ ਹੁੰਦਾ ਹੈ ਰੱਜ ਜਾਣਾ ਪੂਰਨ ਤੌਰ ਤੇ। ਔਰ ਇਹ ਰੱਜ ਹੈ ਜਿਹੜਾ ਮਨ ਦੇ ਰੱਜ ਦੀ ਗੱਲ ਕਰ ਰਹੇ ਨੇ ਮਹਾਰਾਜ, ਸਰੀਰ ਦੇ ਰੱਜ ਦੀ ਗੱਲ ਨਹੀਂ। ਮਹਾਰਾਜ ਕਹਿੰਦੇ ਜਦੋਂ ਗੁਰੂ ਦੇ ਲੜ ਲੱਗ ਜਾਏਗਾ, ਗੁਰੂ ਦੇ ਪੈਰੀ ਪੈ ਜਾਏਗਾ, ਤਾਂ ਪਾਤਸ਼ਾਹ ਕਹਿੰਦੇ ਪੂਰਨ ਤੌਰ ਤੇ ਤ੍ਰਿਪਤ ਹੋ ਜਾਏਗਾ। ਫਿਰ ਡਿੱਗੈ ਨਾ ਡੋਲੈ, ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਤ੍ਰਿਪਤ ਹੋ ਜਾਏਗਾ ਤੇਰਾ ਅੰਦਰ ਪੂਰਨ ਤੌਰ ਤੇ। ਤਾਂ ਮਹਾਰਾਜ ਕਹਿੰਦੇ ਫਿਰ ਮਿਲਾਪ ਕਿਵੇਂ ਹੋਵੇਗਾ? ਆਪ ਤਿਆਗ ਬਿਨਤੀ ਕਰਹਿ, ਲੇਹੋ ਪ੍ਰਭੂ ਲੜ ਲਾਏ। ਕਹਿੰਦੇ ਪਹਿਲੀ ਸ਼ਰਤ ਇਹ ਹੈ ਵੀ ਜੇ ਗੁਰੂ ਨਾਲ ਮਿਲਾਪ ਕਰਨਾ, ਮਾਲਕ ਨਾਲ ਮਿਲਾਪ ਕਰਨਾ, ਤੈਨੂੰ ਆਪਣਾ ਆਪ ਤਿਆਗਣਾ ਪਏਗਾ। ਆਪਣੇ ਅੰਦਰੋਂ ਆਪਾ ਭਾਵ ਤਿਆਗ ਦੇ, ਆਪਣੇ ਅੰਦਰੋਂ ਮੈਂ ਮੇਰੀ ਖਤਮ ਕਰ ਦੇ, ਹਉਮੈ ਮਾਣ ਹੰਕਾਰ ਖਤਮ ਕਰ ਦੇ। ਆਪ ਤਿਆਗ, ਆਪਣਾ ਆਪ ਤਿਆਗ ਕੇ ਕਹਿੰਦੇ ਬਿਨਤੀ ਕਰ ਹੈ, ਬੇਨਤੀਆਂ ਕਰ, ਅਰਦਾਸਾਂ ਕਰ। ਕਿਹੜੀਆਂ ਅਰਦਾਸਾਂ? ਲੇਹੋ ਪ੍ਰਭੂ ਲੜ ਲਾਏ, ਕਿ ਹੇ ਮਾਲਕ ਜੀ, ਮੈਨੂੰ ਤੁਹਾਡੇ ਦਰਸ਼ਨਾਂ ਦੀ ਬੜੀ ਤਾਂਘ ਹੈ, ਪਿਆਸ ਹੈ, ਆਪ ਜੀ ਕਿਰਪਾ ਕਰੋ, ਮੈਨੂੰ ਆਪਣੇ ਚਰਨਾਂ ਦੇ ਨਾਲ, ਆਪਣੀ ਭਗਤੀ ਨਾਲ ਜੋੜ ਲਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਤਾਂ ਗੁਰਦੇਵ ਕਹਿੰਦੇ ਇਹ ਬੇਨਤੀਆਂ ਕਰੇਗਾ ਜਦੋਂ, ਫਿਰ ਪਰਮੇਸ਼ਰ ਨੇ ਤੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਣਾ ਹੈ। ਜੋ ਹਰ ਕੰਤ ਮਿਲਾਈਆ, ਸੇ ਵਿਛੋੜ ਕਤਹਿ ਨਾ ਜਾਏ। ਕਹਿੰਦੇ ਜਿਨ੍ਹਾਂ ਨੂੰ ਉਸ ਪਤੀ ਪਰਮੇਸ਼ਰ ਕੰਤ ਦੇ ਨਾਲ ਮਿਲਾਪ ਹੋ ਗਿਆ ਜਿਨ੍ਹਾਂ ਦਾ, ਫਿਰ ਮਹਾਰਾਜ ਕਹਿੰਦੇ ਉਹ ਕਦੇ ਵੀ ਪਰਮੇਸ਼ਰ ਤੋਂ, ਨਾਮ ਤੋਂ ਦੂਰ ਨਹੀਂ ਜਾਂਦੇ। ਜੋ ਹਰ ਕੰਤ ਮਿਲਾਈਆ, ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੇ ਵਿੱਚ ਅਭੇਦ ਕਰ ਲਿਆ, ਸੇ ਵਿਛੜ ਕਤਹਿ ਨਾ ਜਾਏ। ਉਹ ਕਦੇ ਵੀ ਮਹਾਰਾਜ ਕਹਿੰਦੇ ਪਰਮੇਸ਼ਰ ਤੋਂ ਦੂਰ ਨਹੀਂ ਜਾਂਦੇ, ਇੱਕ ਦੇ ਲੜ ਲੱਗ ਜਾਂਦੇ ਨੇ। ਔਰ ਪਾਤਸ਼ਾਹ ਜੀ ਅੱਗੇ ਕਿਰਪਾ ਕਰਦੇ ਨੇ, ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਏ।
ਅਸੂ ਸੁਖੀ ਵਸੰਦੀਆ ਜਿਨਾ ਮਇਆ ਹਰ ਰਾਏ। ਤਾਂ ਸਤਿਗੁਰੂ ਜੀ ਕਹਿੰਦੇ ਨੇ ਪ੍ਰਭ ਬਿਨ ਦੂਜਾ ਕੋ ਨਹੀਂ, ਪਰਮੇਸ਼ਰ ਤੋਂ ਬਗੈਰ ਦੂਜਾ ਹੈ ਹੀ ਨਹੀਂ ਕੋਈ ਦੁਨੀਆ ਤੇ। ਨਾਨਕ ਹਰ ਸ਼ਰਨਾਏ, ਮਹਾਰਾਜ ਕਹਿੰਦੇ ਜਦੋਂ ਦੂਜਾ ਹੈ ਹੀ ਨਹੀਂ ਕੋਈ, ਕੋਈ ਹੋਰ ਥਾਂ ਹੈ ਹੀ ਨਹੀਂ, ਤਾਂ ਫਿਰ ਮਹਾਰਾਜ ਕਹਿੰਦੇ ਮਾਲਕ ਪਰਮੇਸ਼ਰ ਦੇ ਚਰਨੀ ਲੱਗ ਜਾ, ਸਤਿਗੁਰੂ ਦੀ ਸ਼ਰਨ ਵਿੱਚ ਢਹਿ ਪੈ। ਅਸੂ ਸੁਖੀ ਵਸੰਦੀਆ ਜਿਨ੍ਹਾਂ ਮਇਆ ਹਰ ਰਾਏ। ਇੱਥੇ ਅਸੂ ਦਾ ਅਰਥ ਕਰਾਂਗੇ ਆ ਬੰਦੇ ਦੀ ਜ਼ਿੰਦਗੀ। ਮਹਾਰਾਜ ਕਹਿੰਦੇ ਉਹ ਅਸੂ ਦਾ ਮਹੀਨਾ ਭਾਵ ਜ਼ਿੰਦਗੀ ਸੁਖੀ ਹੈ, ਜਿਨ੍ਹਾਂ ਮਇਆ ਹਰ ਰਾਏ, ਜਿਨ੍ਹਾਂ ਦੇ ਅੰਦਰ ਗੁਰੂ ਦੀ ਕਿਰਪਾ ਬਖਸ਼ਿਸ਼ ਵਰਤ ਜਾਂਦੀ ਹੈ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦਾ ਨਾਮ ਟਿਕ ਜਾਂਦਾ, ਵਸਣ ਲੱਗ ਪੈਂਦਾ ਹੈ, ਉਹਨਾਂ ਦਾ ਮਹਾਰਾਜ ਕਹਿੰਦੇ ਮਹੀਨੇ ਦੀ ਗੱਲ ਛੱਡੋ, ਉਹਨਾਂ ਦੀ ਸਾਰੀ ਜ਼ਿੰਦਗੀ ਰੂਪੀ ਮਹੀਨਾ ਜਿਹੜਾ ਏ ਉਹ ਸੁੱਖਾਂ ਦੇ ਵਿੱਚ ਲੰਘਦਾ ਔਰ ਪਿਆਰੇ ਨਾਲ ਪਰਮੇਸ਼ਰ ਨਾਲ ਉਹਨਾਂ ਦਾ ਮਿਲਾਪ ਹੋ ਜਾਂਦਾ ਹੈ। ਤਾਂ ਇਹ ਅੱਸੂ ਦਾ ਮਹੀਨਾ ਅੱਜ ਸਾਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਰਾਂ ਮਾਹ ਦੀ ਬਾਣੀ ਦੇ ਵਿੱਚ ਬਖਸ਼ਿਸ਼ ਕੀਤਾ ਹੈ। ਵਿਚਾਰਾਂ ਹੋਈਆਂ ਨੇ, ਵਿਚਾਰਾਂ ਕਰਦਿਆਂ ਤੋਂ ਬੋਲਦਿਆਂ ਤੋਂ ਤਮਾਮ ਭੁੱਲਾਂ ਹੋ ਗਈਆਂ ਹੋਣਗੀਆਂ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ। ਸਾਰੀ ਸੰਗਤ ਨੇ ਸ਼ਲੋਕ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ ਜੀ।